ਓਏ, ਉਹ ਕਿੰਨੇ ਫੜ ਲਿਆ ਓਏ, ਉਹ ਕਿੰਨੇ ਫੜ ਲਿਆ ਓਏ, ਤੇਰੇ ਖੰਭ ਤੇ ਕਿੰਨੇ ਫੜ ਲਿਆ ਓਏ, ਕਿੰਨੇ ਫੜ ਲਿਆ ਓਏ। ਓਏ, ਮੋਟਰਸਾਈਕਲ ਮੇਰਾ ਛੱਡ ਦਿਓ, ਮੇਰਾ ਮੋਟਰਸਾਈਕਲ।
ਆਹ ਕਿਹਦੀਆਂ ਚੀਕਾਂ ਜੀ ਵੱਜਣ ਡੀਆਂ ਓਏ? ਓ ਲਾਡੀ, ਉਹ ਤੇਰਾ ਆ ਪਰਨਾ ਡਿੱਗ ਪਿਆ। ਓਏ ਆਹ ਡੰਡਾ ਵੀ ਤੇਰਾ ਇੱਥੇ ਛੱਡ ਗਿਆ ਤੂੰ।
ਮੈਂ ਨਹੀਂ ਲੈਣਾ। ਓਏ, ਮੈਂ ਨਹੀਂ ਲੈਣਾ ਦੁੱਖ, ਮੈਂ ਨਹੀਂ ਲੈਣਾ।
ਉਹ ਲੈ ਜਾ ਗੁਰੂਆ, ਲੈ ਜਾ।
ਓਏ ਨਹੀਂ ਨਹੀਂ ਨਹੀਂ।
ਹਾਏ ਹਾਏ, ਇਹਨੂੰ ਕੀ ਚੁੰਬੜ ਗਿਆ ਓਏ? ਇਹਨੇ ਮੋਟਰਸਾਈਕਲ ਵੀ ਛੱਡ ਕੇ ਭੱਜ ਗਿਆ ਹੈਂ। ਡੰਡਾ ਇਹਦਾ ਤੇ ਆਹ ਪਿਆ ਵਾ ਤੇ ਲੈ ਖੰਭ ਆੜ ਆ ਗਿਆ ਈ ਓ ਇਹਦੇ ਵਿੱਚ। ਲੈ ਖੰਭ ਬੂਹੇ ਚੜਾ ਗਿਆ। ਇਹਨੂੰ ਕੀ ਪੈ ਗਿਆ? ਇਹਨੂੰ ਤੇ ਨਹੀਂ ਕਿਤੇ ਭੂਤ ਦਿਖਾਈ ਦੇਣ ਡਿਆ ਪਿਆ। ਲੈ ਓ ਇੱਥੇ ਰੱਖ ਦਿੰਨੇ ਆ, ਆਪੇ ਲੈ ਜੂ ਆਣ ਕੇ ਮੁੜ ਕੇ। ਆਈਓ ਭਰਾਵਾ ਤੇਰੇ ਪਿਆ ਸੀੜੀ ਸਮਾਨ ਹੈ। ਇਹ ਤੇ ਐ ਭੱਜਾ ਜਿੱਦਾਂ ਇਹਨੂੰ ਡੂਮ ਨਾਲ ਲੜ ਗਿਆ ਹੁੰਦਾ।
ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ।
ਬੁੱਢਾ ਲੈ ਕੇ ਆਇਆ।
ਨਕਲੀ ਬਾਬੇ ਨੂੰ।
ਹਾਏ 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 ਹਾਏ, ਮੰਜੇ ਤੇ ਵੀ ਨਹੀਂ ਬਹਿ ਹੋਣ ਡਿਆ। ਹਾਏ ਰੱਬਾ, ਕਿੱਥੋਂ ਲੈਣ ਦਾ ਬਾਬਾ ਇਦਾਂ ਦਾ? ਹਾਏ, ਮੈਂ ਉਹਨੂੰ ਬਥੇਰਾ ਆਖਾਂ ਵੀ ਸਾਡੇ ਘਰ ਹੈ ਨਹੀਂ ਆਟਾ ਭਰਾਵਾ, ਚੱਲ ਜਾ। ਹਾਏ, ਕਿੱਦਾਂ ਨੀਲ ਪਏ ਮੇਰੀ ਬਾਂਹ ਦੇ ਉੱਤੇ। ਹਾਏ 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 ਹਾਏ, ਸੁੱਖ ਨੀ, ਸੁੱਖ ਨੀ, ਕੁਛ ਲਿਆ ਸੇਕਾ ਦੇਣ ਨੂੰ। ਨੀ ਆ ਸਿਆਪਾ ਹੋ ਗਿਆ ਈ ਬੁੱਢੇ ਦਾ। ਹਾਏ, ਇਹਨੂੰ ਵੱਜੀਆਂ ਹੁੰਦੀਆਂ ਤੈਨੂੰ ਪਤਾ ਲੱਗ ਜਾਂਦਾ। ਹਾਏ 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 ਹਾਏ, ਮੈਂ ਮਰ ਗਈ ਓ। ਹਾਏ ਰੱਬਾ, ਕਿੱਥੋਂ ਆ ਗਏ ਭੂਤ? ਸਿਆਪਾ ਖਾਨਾ ਹੋ ਜੇ ਨੀ ਭੂਤਾਂ ਦਾ। ਹਾਏ ਬਾਬਾ, ਹੁਣ ਤਾਂ ਨਾ ਭੂਤ ਹੋਣਗੇ। ਮੈਂ ਤਾਂ ਨਹੀਂ ਆ ਬੰਦੇ ਨੂੰ ਭੂਤ ਚਿੰਬੜ ਦੇ, ਇਹਨੂੰ ਡੰਡੇ ਵੱਜਣ ਇੱਕ ਵਾਰ। ਹਾਏ, ਮੈਂ ਮਰ ਗਈ ਓ। ਹਾਏ ਹਾਏ, ਲੱਤ ਨੂੰ ਪੀੜ ਬਹੁਤ ਹੋਣ ਡਈ ਆ। ਹਾਏ, ਉਹਨੇ ਮਾਰਨ ਲੱਗੇ ਨੇ, ਕੋਈ ਨੀ ਵੇਖਿਆ ਤੇਰੇ ਬਾਬੇ ਨੇ। ਹਾਏ ਹਾਏ, ਮੈਂ ਮਰ ਗਈ ਯਾਰ। ਹਾਏ ਹਾਏ, ਨੀ ਸੁੱਖ, ਸੁੱਖ, ਹਾਏ, ਸੁੱਖ ਕਿੱਥੇ ਮਰ ਗਈ ਆ? ਹਾਏ, ਮੈਂ ਤਾਂ ਨਹੀਂ ਇਹਦੇ ਵੱਜਣੀਆਂ ਚਾਹੀਦੀਆਂ ਸੀ, ਸਗੋਂ ਇਹਨੂੰ ਪਤਾ ਲੱਗ ਜਾਂਦਾ ਸੁੱਖ ਨੂੰ ਵੀ। ਹਾਏ, ਮੈਂ ਮਰ ਗਈ ਓ। ਹਾਏ ਬਾਬਾ, ਆ ਭੂਤ ਮੁੜ ਕੇ ਨਾ ਸਾਡੇ ਘਰ ਆ ਜਾਣ ਕਿਤੇ। ਹਾਏ, ਸਾਨੂੰ ਨਾ ਹੁਣ ਦਿਖਾਈ ਦੇਣ। ਪਰ ਜੇ ਓਦਾਂ ਕਿਤੇ ਹੁਣ ਮੈਨੂੰ ਦਿਖੇ ਵੀ, ਮੈਂ ਤਾਂ ਵੀ ਆਖਣਾ ਹੈ ਨਹੀਂ ਗੇ, ਹੈ ਨਹੀਂ ਗਿਆ। ਹੁਣ ਬੁੱਢੇ ਦੁਆਲੇ ਹੋਣ ਇੱਕ ਵਾਰ। ਹਾਏ ਹਾਏ, ਸਾਹ ਵੀ ਨਹੀਂ ਆਉਣ ਡਿਆ। ਹਾਏ ਹਾਏ, ਲੰਮਾ ਸਾਹ ਨਹੀਂ ਆਉਣ ਡਿਆ। ਨੀ ਸੁੱਖ, ਸੁੱਖ, ਹਾਏ।
ਮਾਤਾ ਥੱਲੇ ਬਾਂਗਾ ਦਈ ਜਾਂਦੀ, ਮੈਨੂੰ ਗੁੱਸਾ ਤੇ ਚੜ ਚੜ ਜਾਣ ਡਿਆ ਅੱਜ, ਕਹਿੰਦਾ ਬਾਪੂ ਥੱਲੇ ਭੰਨਦਾ ਜਾ ਕੇ। ਹੱਦ ਹੋ ਗਈ ਮੈਂ ਨਹੀਂ ਇਹਦੇ ਵਾਲੀ। ਉਦਾਂ ਮੈਨੂੰ ਕਹਿੰਦਾ ਰਹਿੰਦਾ ਤੂੰ ਇਹ ਚਤਰੋਂ ਆ, ਤੂੰ ਚਲਾਕ ਵਾ, ਆਪੇ ਦੱਸ ਚਲਾਕ ਘੱਟ ਵਾ? ਤੇ ਕਾਬੂ ਆਵੇ ਸਹੀ ਮੇਰੇ ਵਿੱਚ, ਜਿੱਦਾਂ ਇਹਨੇ ਗੇਮ ਪਾਈ ਆ ਨਾ ਸਾਡੇ ਤੇ, ਮੈਂ ਵੀ ਕੋਈ ਸਕੀਮ ਲਾ ਕੇ ਨਾ ਹੁਣ ਇਹਦੇ ਤੇ ਵੀ ਇਦਾਂ ਦੀ ਗੇਮ ਪਾਉਣੀ ਆ ਕਿ ਇਹਨੂੰ ਵੀ ਪਤਾ ਲੱਗੇ। ਹੱਥੀ ਚੜ ਬਾਪੂ ਇੱਕ ਵਾਰੀ ਮੇਰੇ, ਤੇਰੇ ਤੇ ਮੈਂ ਹੁਣ ਪਾਸੇ ਸੇਕਦੀ ਆ। ਤੂੰ ਸਾਡਾ ਬੰਦੋਬਸਤ ਕੀਤਾ ਸੀ ਨਾ ਪਾਸੇ ਸੇਕਣ ਦਾ, ਪਰ ਹੁਣ ਬਾਪੂ ਤੂੰ ਬਚ ਮੇਰੇ ਹੱਥੋਂ।
ਅੱਜ ਕੱਲ੍ਹ ਦੇ ਅਨਸਟੇਬਲ ਟਾਈਮ ਵਿੱਚ ਐਕਸਟਰਾ ਇਨਕਮ ਦੀ ਬਹੁਤ ਜ਼ਰੂਰਤ ਪੈਂਦੀ ਹੈ। ਇਸ ਲਈ ਮੈਂ ਯਕੀਨ ਕਰਦਾ ਹਾਂ ਵਨ ਐਕਸ ਬੈਟ ਦੀ ਗੇਮ ਐਪ ਤੇ। ਇਹ ਇੱਕ ਅੰਤਰਰਾਸ਼ਟਰੀ ਲਾਇਸੈਂਸ ਦੇ ਨਾਲ ਭਰੋਸੇਯੋਗ ਗੇਮ ਐਪ ਹੈ। ਮੈਨੂੰ ਸੱਚਮੁੱਚ ਇਸ ਦੇ ਵਿੱਚ ਆਈ ਐਕਸ ਗੇਮਾਂ ਤੇ ਕਸੀਨੋ ਸੈਕਸ਼ਨ ਪਸੰਦ ਹੈ, ਕਿਉਂਕਿ ਇਸ ਵਿੱਚ ਵੱਡੀ ਗਿਣਤੀ ਵਿੱਚ ਦਿਲਚਸਪ ਅਤੇ ਬਹੁਤ ਸਾਰੀਆਂ ਵਧੀਆ ਗੇਮਾਂ ਹਨ। ਖੈਰ, ਮੇਰੀ ਮਨਪਸੰਦ ਗੇਮ ਕ੍ਰੈਸ਼ ਹੈ, ਕਿਉਂਕਿ ਇਸ ਦੇ ਬਹੁਤ ਸਧਾਰਨ ਨਿਯਮ ਹਨ। ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਪੈਸਾ ਕਮਾਉਣ ਵਿੱਚ ਮਦਦ ਕੀਤੀ ਹੈ ਅਤੇ ਇਹ ਬਹੁਤ ਸਧਾਰਨ ਹੈ। ਤੁਹਾਨੂੰ ਜਹਾਜ਼ ਆਪਣੇ ਜਹਾਜ਼ ਦੇ ਕ੍ਰੈਸ਼ ਹੋਣ ਤੋਂ ਪਹਿਲਾਂ ਪਹਿਲਾਂ ਪੈਸੇ ਪ੍ਰਾਪਤ ਕਰਨੇ ਪੈਣਗੇ। ਆਓ ਫਿਰ ਆਪਾਂ ਸਾਰੇ ਰਲ ਕੇ ਖੇਡੀਏ। ਓ ਵਾਓ, ਮੈਂ ਹੁਣੇ ਹੀ ਜਿੱਤ ਲਏ ਚਾਰ ਸੌ ਪੈਂਤੀ ਰੁਪਏ। ਪਿੰਨ ਕਮੈਂਟ ਵਿੱਚ ਜਾ ਕੇ ਰਜਿਸਟ੍ਰੇਸ਼ਨ ਕਰਦੇ ਸਮੇਂ ਮੇਰਾ ਪ੍ਰੋਮੋ ਕੋਡ ਸਪੋਰਟ ਵਨ ਐਕਸ ਬੀ ਦੀ ਵਰਤੋਂ ਕਰੋ ਤੇ ਆਪਣੀ ਪਹਿਲੀ ਜਮ੍ਹਾਂ ਰਾਸ਼ੀ ਤੇ ਤੁਹਾਨੂੰ ਮਿਲਣਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਬੋਨਸ ਤੇ ਡੇਢ ਸੌ ਸਪਿਨ ਮੁਫਤ। ਸੋ ਆਓ ਸਾਰੇ ਖੇਡੀਏ ਫਿਰ।
ਹਾਏ, ਹੁਣ ਕਿੱਧਰ ਗਈ ਆ?
ਸੁੱਖ ਨੀ ਸੁੱਖ
ਰਸੋਈ 'ਚ ਇੱਧਰ ਲੱਗਦੀ ਆਵਾਜ਼ ਦੇਣ ਦੀ।
ਹਾਏ ਹਾਏ ਹਾਏ
ਦਵਿੰਦਰ, ਤੂੰ ਇੱਧਰ ਬੈਠੀ ਆ?
ਹਾਏ ਹਾਏ ਹਾਏ,
ਮੈਂ ਉਧਰ ਲੱਭਣ ਡਿਆ। ਕੀ ਹੋਇਆ ਵਾ?
ਕਿੱਦਾਂ ਦਾ ਬਾਬਾ ਲੈ ਆਂਦਾ ਤੁਸੀਂ?
ਉਹ ਨਹੀਂ, ਫਰਕ ਪਿਆ ਨਹੀਂਗਾ ਕੁਛ?
ਹਾਏ, ਮੈਨੂੰ ਬੜੀਆਂ ਸੱਟਾਂ ਲਾਤੀਆਂ ਨੇ।
ਨਹੀਂ ਨਹੀਂ, ਫਰਕ ਨਹੀਂਗਾ ਪਿਆ ਲੱਗਦਾ।
ਨਹੀਂ, ਫਰਕ, ਬਹੁਤ ਪੀੜ ਹੋਣ ਡਈ ਆ।
ਮੈਂ ਕਿਹਾ ਜੇ ਨਹੀਂ ਪਿਆ ਤਾਂ ਮੈਂ ਲਿਆਵਾਂ ਉਹਨੂੰ ਮੁੜ ਕੇ।
ਹਾਏ ਬਾਬਾ, ਜਾ ਚਲ ਜਾਓ ਇੱਥੋਂ ਤੁਸੀਂ।
ਨਹੀਂ ਨਹੀਂ,
ਹਾਏ, ਹੱਥ ਨਾ ਲਾਓ।
ਜ਼ਿਆਦਾ ਵਾ। ਪਤਾ ਕੀ ਗੱਲ ਵਾ, ਏਦਾਂ ਟੁੱਟ ਭੱਜ ਹੋ ਜਾਂਦੀ ਹੁੰਦੀ ਆ ਸਰੀਰ ਨੂੰ।
ਹਾਏ ਮੈਂ ਤਾਂ ਨੀ- ਹਾਏ ਮੈਂ ਆਖਣ ਡਈ ਮੇਰੇ ਹੱਥ ਨਾ ਲਾਓ, ਮੇਰੇ ਬਹੁਤ ਪੀੜ ਹੋਣ ਡਈ ਆ।
ਮੈਂ ਕਿਹਾ ਮੈਂ ਘੁੱਟ ਦਿੰਦਾ, ਮੈਂ ਘੁੱਟ ਦਿੰਦਾ ਵਾ।
ਹਾਏ ਨਹੀਂ ਨਹੀਂ, ਹਾਏ ਮੈਂ ਤੇ ਕਿਤੇ ਹੱਥ ਰੱਖ ਦਿੱਤੇ ਜਿੱਥੇ ਉੱਥੇ ਮੇਰੇ ਪੀੜ ਹੋਣ ਡਈ, ਡਾਕਟਰ ਲਿਆਓ ਹੁਣ ਕੋਈ।
ਜੇ ਨਹੀਂ ਤੇ ਮੈਂ ਸੁੱਖ ਨੂੰ ਕਹਿ ਦਿੰਦਾ।
ਹਾਏ ਮੈਨੂੰ ਬਹੁਤ ਸੱਟਾਂ ਲਾਤੀਆਂ।
ਡਾਕਟਰ ਨਹੀਂ, ਪਤਾ ਕੀ ਗੱਲ ਆ, ਕੋਈ ਨਹੀਂ, ਆਸਤੇ ਆਸਤੇ ਸਹੀ ਹੋ ਜਾਣਾ। ਸੁੱਖ ਤੇ ਮੇਰਾ ਖਿਆਲ ਉੱਤੇ ਚਲ ਗਈ ਸੀ। ਸੁੱਖ ਨੂੰ ਮੈਂ ਆਵਾਜ਼ ਮਾਰਦਾ ਵਾਂ ਵੀ ਚੱਲ ਲੱਤਾਂ ਲੁੱਤਾਂ ਘੁੱਟ ਦੇ ਚੱਲ।
ਹੋਰ ਆਪੇ ਦੇ ਦੂਗੀ ਸੁੱਖ ਸੇਕ। ਤੁਸੀਂ ਵੀ ਆਪਣੇ ਭੂਤ ਕਢਾਓ। ਤੁਸੀਂ ਉਦੋਂ ਕਹਿੰਦੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਸਾਰੀ ਰਾਤ। ਹੁਣ ਮੈਂ ਵੀ ਉਹਨੂੰ ਬਾਬੇ ਨੂੰ ਦੋ ਨੰਬਰ ਮੈਨੂੰ, ਮੈਂ ਫੋਨ ਕਰਾਂ, ਉਹ ਲੈ ਕੇ ਆਓ ਤੁਹਾਨੂੰ।
ਨੀ ਮੇਰੀਏ ਜਾਨੇ, ਨੀ ਮੇਰੀਏ ਜਾਨੇ, ਤੂੰ ਤੇ ਮੇਰੀ ਜਾਨ ਵਾ।
ਕਿਹੜੀ?
ਮੈਂ ਮੈਂ ਜਿਹੜਾ ਜਰ ਲੂੰਗਾ ਭੂਤਾਂ ਦੀਆਂ ਮਾਰਾਂ, ਪਰ ਮੇਰੀ ਜਾਨ ਨੂੰ ਨਾ ਕੋ ਹੋਵੇ।
ਕੀ ਹੋਇਆ ਤੇਰੀ ਜਾਨ ਨੂੰ?
ਨਹੀਂ, ਤੂੰ ਆ ਮੇਰੀ ਜਾਨ, ਤੂੰ ਤੂੰ ਮੇਰੀ ਜਾਨ ਆ।
ਯਾਰ ਆਰਾਮ ਨਾਲ ਬਹਿ ਜਾ ਬਾਬਾ, ਪਪੜੇ ਦਾ ਘਰ, ਹੁਣ ਤੂੰ ਚੱਲ ਜਾ ਇੱਥੋਂ।
ਚੱਲ ਮੈਂ ਚਲਾਉਂਦਾ।
ਹਾਏ, ਮੈਨੂੰ ਹੱਥ ਨਾ ਲਾਓ, ਮੇਰਾ ਬਹੁਤ ਸਰੀਰ ਦੁਖਣ ਡਿਆ ਵਾ।
ਹਾਏ ਹਾਏ ਰੱਬਾ, ਕੀ ਹੋ ਗਿਆ ਵਾ?
ਹੋ ਗਿਆ ਤੁਹਾਨੂੰ ਪਤਾ।
ਨਹੀਂ ਸਰੀਰ ਤੈਨੂੰ ਮੈਂ ਵੀਹ ਵਾਰ ਕੇ ਆਖਿਆ ਵੀ ਕੋਈ ਨਹੀਂ, ਸਰੀਰ ਦੀ ਟੁੱਟ ਭੱਜ ਹੁੰਦੀ ਹੁੰਦੀ ਆ, ਅੱਜ ਨਹੀਂ ਭਲਕ ਤੱਕ ਠੀਕ ਹੋ ਜਾਏਗੀ, ਕੋਈ ਗੱਲ ਨਹੀਂ ਗੀ।
ਉਦੋਂ ਅੰਦਰ ਕਿਉਂ ਨਹੀਂ ਆਏ ਤੁਸੀਂ ਬਾਬੇ ਦੇ ਲਾਗੇ? ਆ ਪਹਿਲਾਂ ਤੁਸੀਂ ਸਾਰੇ ਦੇ ਬਾਹਰ ਰਹਿ ਗਏ ਤੇ ਉਹਨੇ ਅੰਦਰ ਵੜ ਕੇ ਕਿਤੇ ਇੰਨਾ ਕੁੱਟਿਆ ਮੈਨੂੰ, ਇੰਨਾ ਕੁੱਟਿਆ ਕਿਤੇ।
ਮੈਂ ਤੇ ਬਾਹਰਲਾ ਬੂਹਾ ਖੋਲਣ ਗਿਆ ਸੀ ਵੀ ਮੈਂ ਕਿਹਾ ਕਿਤੇ ਰਹਿ ਨਾ ਜਾਵੇ ਹੁਣ ਕੋਈ ਨੁੱਕਰੇ ਲੱਗਾ ਕਿਤੇ ਭੂਖ।
ਜਾ ਚੱਲ ਜਾ ਇੱਥੋਂ ਬਾਬਾ, ਮੈਂ ਤੈਨੂੰ ਕਿਹਾ ਨਿਕਲ ਜਾ ਇੱਥੋਂ, ਤੂੰ ਨਾ ਮੈਨੂੰ ਵਿਖਾਲੀ ਦਵੀਂ ਹੁਣ, ਤੂੰ ਬਹੁਤ ਮੈਨੂੰ ਜ਼ਹਿਰ ਲੱਗਦਾ ਈ ਓ।
ਦੱਸ ਵੇ ਓਏ, ਤੂੰ ਤੇ ਮੇਰੀ ਜਿੰਦ ਜਾਨ ਵਾ।
ਸੁੱਖ। ਹਾਏ ਰੱਬਾ, ਚੱਲ ਜਾ ਇੱਥੋਂ। ਹਾਏ, ਮੈਂ ਕੀ ਕਰਾਂ?
ਸੁੱਖ,
ਹਾਏ
ਸੁੱਖ, ਆਪਣੀ ਮੰਮੀ ਨੂੰ ਆਣ ਕੇ ਘੁੱਟੀ। ਸੁੱਖ, ਆਵੀਂ ਮੇਰਾ ਪੁੱਤ ਥੱਲੇ।
ਹਾਏ, ਸੁੱਖ ਕਿੱਥੇ ਚਲ ਗਈ ਆ? ਹਾਏ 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 ਹਾਏ, ਉਂਗਲਾਂ ਤੇ ਵੀ ਨੀਲ ਪਾਤੇ ਤੇ ਬਾਬੇ ਦਾ ਤੇ ਇਹੋ ਜਿਹੇ ਨਹੀਂ ਕਿਤੇ। ਹਾਏ।
ਬਾਬਾ ਤੇ ਕਿਤੇ ਦੀਦਾ ਨਹੀਂ ਅੱਜ।
ਕਿੱਥੇ ਵੜ ਗਿਆ ਬਾਬਾ?
ਕੀ ਪਤਾ ਕਿੱਥੇ ਚਲ ਗਿਆ ਬਾਬਾ ਅੱਜ।
ਉੱਥੇ ਤੇ ਬੜਾ ਦਲੇਰ ਬਣ ਕੇ ਆਇਆ ਸੀ ਅੱਜ।
ਆ ਬਾਬਾ ਭੂਤਾਂ ਨਾਲ ਮਜ਼ਾਕ ਬਣਾਉਂਦਾ ਨਾ, ਕ- ਗਿਆ ਕਿ ਨਹੀਂ ਬਾਬਾ ਬਜਰੰਗ ਲਿਫਾਫੇ ਨੂੰ ਭੱਜਿਆ ਸੀ ਮੁੜ ਕੇ ਤੇ।
ਬਜਰੰਗ ਹਲੇ ਬਣਾਉਣੇ ਉਹਨੂੰ।
ਹਾਂ।
ਹਲੇ ਰੁਕ ਜਾ, ਲੱਭ ਲਾਂਦੇ ਬਾਬੇ ਨੂੰ।
ਇਹ ਲੱਭ ਤੇ ਲੈਂਦੇ ਬਾਬੇ ਦਾ ਘਰ ਤੇ ਇਹੋ ਹੀ ਆ ਬਾਬੇ ਦਾ।
ਹਾਂ, ਵੇਖੀਏ ਭਲਾ, ਮਾਰੇ ਧਿਆਨ।
ਚੱਲ ਮਾਰੀਏ। ਬਾਬਾ ਕਿੱਥੇ ਜਾਵੇਂਗਾ ਹੁਣ? ਨਿਕਲ ਬਾਹਰ ਬਾਬਾ।
ਇਹਨੇ ਬਣਾਇਆ ਮਜ਼ਾਕ ਸਾਡਾ।
ਬਾਬਾ ਨਿਕਲ ਬਾਹਰ, ਹੁਣ ਤੇ ਅਸੀਂ ਆ ਗਏ ਆ ਬਾਬਾ, ਤੇਰੇ ਘਰ ਵਿੱਚ ਆਏ ਆ ਬਾਬਾ, ਨਿਕਲ ਬਾਹਰ।
ਅੰਦਰੇ ਹੋਣਾ ਮੇਰੇ ਹਿਸਾਬ ਨਾਲ।
ਲੱਗਦਾ ਅੰਦਰੇ ਡਰ ਕੇ ਨਿਕਲ ਨਹੀਂ ਡਿਆ ਬਾਬਾ।
ਜਾਂਦੀ ਹੋਈ ਹਾਂਜੀ।
ਆ ਆ ਆ ਆ ਆਈ ਬਾਬਾ ਕੰਬਲ ਚ ਲੁਕਿਆ।
ਆਵਾਜ਼ਾਂ ਜੀਆਂ ਕਾਹਦੀਆਂ ਆਉਂਦੀਆਂ ਯਾਰ? ਮੇਰੇ ਖੰਭ ਵੀ ਖੋਲੇ,
ਬੱਲੇ ਬਾਬਾ,
ਬਾਬਾ
ਖੰਭ ਵੀ ਖੋਲੇ, ਪੰਗਾ ਹੀ ਪਾ ਲਿਆ ਮੈਂ ਜਾਪਦਾ ਉੱਧਰ ਜਾ ਕੇ।
ਤੈਨੂੰ ਕਿੰਨੇ ਕਿਹਾ ਸੀ ਬਾਬਾ ਬਣ ਕੇ ਆ?
ਆਵਾਜ਼ਾਂ ਜੀਆਂ ਕਾਹਦੀਆਂ ਆਉਂਦੀਆਂ ਓਏ?
ਪਤਾ ਤਾਂ ਤੈਨੂੰ ਹੋਣ ਲੱਗੂਗਾ।
ਓਏ ਓਏ,
ਤੂੰ
ਸਾਡਾ ਝਾੜਾ ਕਰਨਾ ਹੈ ਬਾਬਾ, ਹੁਣ ਅਸੀਂ ਤੇਰਾ ਝਾੜਾ ਕਰਦੇ ਆ।
ਓਏ ਓਏ,
ਪੰਗਾ ਕਿਹਦਾ ਲੈ ਲਿਆ ਬਾਬਾ ਨੂੰ? ਤੂੰ ਲੱਤਾਂ ਨਾਲ ਫੜਾ ਬਾਬੇ ਨੂੰ ਪਹਿਲਾਂ।
ਬਾਬਾ,
ਓਏ, ਮੈਂ ਗਰਮੀ ਦੀ ਸਿਆਲ ਬਣਿਆ।
ਬਾਬਾ,
ਠੰਡ।
ਬਾਬਾ ਤੂੰ ਤੇ ਗਰਮੀ ਵਿੱਚ ਵੀ ਕੰਬਲ ਲਿਆ, ਕੀ ਹੋ ਗਿਆ?
ਓਏ ਓਏ, ਓ ਓ
ਫਰਗਾ ਕਰਨ ਕੀ ਨਹੀਂ ਹੱਥ ਲਾ ਸ਼ੇਰ ਸੂਰੀ ਨੂੰ। ਇਹ ਡਰਾ ਇਹਨੂੰ ਇੱਕ ਵਾਰੀ, ਜਦ ਬਾਅਦ ਚ ਨਾ ਆਵੇ।
ਓ, ਆਵਾਜ਼ਾਂ ਜੀਆਂ ਕਾਹਦੀਆਂ ਆਉਂਦੀਆਂ ਓਏ?
ਇਹਨੂੰ ਬਾਅਦ ਚ ਨਾ ਆਵੇ ਬਾਬਾ ਜੀ ਦਾ।
ਹੋ ਗਿਆ ਬਾਬਾ?
ਕੰਬਲ ਕੌਣ ਲਾਉਂਦਾ ਮੇਰਾ ਓਏ?
ਹਾਲੇ ਤੇ ਕੁਝ ਲੱਥਾ ਨਹੀਂ ਆ।
ਅਸੀਂ ਭੂਤ ਹੋ ਕੇ ਧੋਖਾ ਨਹੀਂ ਦੇਣ ਮਿਲਦੇ ਤੁਸੀਂ।
ਇਨਸਾਨ ਹੋ ਕੇ ਧੋਖਾ ਦੇਣ ਡਏ ਇੱਕ ਦੂਜੇ ਨੂੰ।
ਓਏ ਪੰਗਾ ਹੀ ਪਾ ਲਿਆ ਮੈਂ ਤੇ ਕਿਸ ਨੂੰ, ਮੈਂ ਤੇ ਪੰਗਾ ਹੀ ਪਾ ਲਿਆ ਕਿਸ ਨੂੰ,
ਕਹਾ ਹਜ਼ਾਰ ਰੁਪਏ ਦੇ ਪਿੱਛੇ ਕਿ ਬਾਬਾ ਬਣ ਕੇ ਆ ਗਿਆ।
ਪੰਗਾ ਹੀ ਪਾ ਲਿਆ ਓਏ ਮੈਂ ਤੇ।
ਮੈਂ ਕਿਹਾ ਕਦੇ ਕਿਸੇ ਨੇ ਧੋਖਾ ਦਿੱਤਾ ਨਹੀਂ ਬਾਬਾ, ਤੂੰ ਇਨਸਾਨ ਹੋ ਕੇ ਧੋਖਾ ਦੇਣ।
ਠੰਡ ਬੜੀ ਲੱਗਦੀ ਓਏ।
ਇਹ ਹੁਣ ਠੰਡ ਲੱਗਦੀ ਬਾਬੇ ਨੂੰ।
ਓ ਓ ਉਹ ਪਾਣੀ ਲਿਆਇਓ ਗਲਾਸ।
ਏ ਏ।
ਓ ਯਾਰ ਆਵਾਜ਼ਾਂ ਹੀ ਕਾਹਦੀਆਂ ਆਉਂਦੀਆਂ ਯਾਰ, ਆਵਾਜ਼ਾਂ ਕਾਹਦੀਆਂ ਆਉਂਦੀਆਂ?
ਹੈਂ ਹੋ ਉਹ ਫਤਿਹ ਤੂੰ ਵੀ ਆਇਆ ਵਾ ਖੇਡਣ ਡਿਆ ਗੁਰਵਰ ਨਾਲ? ਅੱਛਾ ਗੁਰਵਰ ਤੇ ਆ ਬੈਠਾ। ਗੁਰਵਰ ਮੰਮਾ ਕਿੱਥੇ ਆ? ਉੱਥੇ ਤੇ ਉੱਪੇ? ਅੱਛਾ ਚੱਲ ਖੇਡ ਲੈ ਮੇਰਾ ਪੁੱਤ, ਖੇਡ ਲੋ, ਖੇਡਿਓ ਪੁੱਤ। ਆਪਣੇ ਘਰ ਦੱਸ ਕੇ ਆਇਆ ਵਾ ਨਾ? ਅੱਛਾ ਅੱਛਾ ਖੇਡ ਲੈ ਗੁਰਵਰ ਨਾਲ ਚੰਗਾ। ਮੈਂ ਵੇਖਾਂ ਸੁੱਖ ਕਿਤੇ ਉਹ ਵੀ ਨਾ ਕਿਤੇ ਡਰ ਕੇ ਅੰਦਰ ਵੜੀ ਹੋਵੇ ਕਿਸੇ ਨੁਕਰੇ। ਉਹਦੇ ਉੱਤਰੀ ਨਹੀਂ ਆਵਾਜ਼ ਹੀ ਨਹੀਂ ਦਿੱਤੀ ਉਹਨੇ ਕੁੜੀ ਨੇ ਉੱਤੋਂ ਵੀ ਇੰਨੀਆਂ ਆਵਾਜ਼ਾਂ ਮੈਂ ਮਾਰੀਆਂ ਈ। ਮੈਂ ਮਾਰਦਾ ਆਵਾਜ਼ ਸੁੱਖ ਨੂੰ ਵੀ ਆਣ ਕੇ ਇਹਨੂੰ ਲੱਤਾਂ ਲੁੱਤਾਂ ਹੀ ਘੁੱਟ ਦੇ, ਉਹਨੂੰ ਸੇਕ ਹੀ ਦੇ ਦੇ।
ਹਾਏ ਸੁੱਖ ਕਿੱਥੇ ਆ? ਹਾਏ ਸੁੱਖ ਪਤਾ ਨਹੀਂ ਕਿੱਥੇ ਆ।
ਆਈ ਨਹੀਂ ਕਿ ਸੁੱਖ? ਸੁੱਖ ਦੇ ਉੱਤੇ ਆ। ਮੈਂ ਤੇ ਉਹ ਨਿਆਣਾ ਤੇ ਉਹ ਬਾਹਰ ਖੇਡਣ ਡਿਆ ਗੁਰਵਰ, ਉਹਨਾਂ ਦਾ ਮੁੰਡਾ ਆਇਆ ਫਤਿਹ, ਉਹਦੇ ਨਾਲ ਡਿਆ ਖੇਡਣ ਤੇ ਮੈਂ ਚੱਲਿਆ ਉਹਨੂੰ ਵੇਖਣ ਸੁੱਖ ਨੂੰ।
ਆਏ ਆਏ ਆਏ
ਤੇ ਨਹੀਂ ਤੇ ਮੈਂ ਨਾ ਦੁੱਧ ਚ ਪਾ ਕੇ ਹਲਦੀ ਦਵਾਂ ਤੈਨੂੰ ਗਰਮ ਕਰਕੇ ਦੁੱਧ।
ਹਾਏ ਨਹੀਂ ਮੈਂ ਨਹੀਂ, ਹਾਏ ਮੈਂ ਨਹੀਂ ਕੋਈ ਵੀ ਖਾਣਾ ਹੁਣ।
ਪਤਾ ਕੀ ਗੱਲ, ਜੇ ਅੰਦਰੂਨੀ ਸੱਟ ਲੱਗ ਜੇ ਨਾ ਤੇ ਆਂਦੇ ਹਲਦੀ ਤਾਂ ਠੀਕ ਹੋ ਜਾਂਦੀ ਆ।
ਆਏ ਹਾਏ ਜਾ ਬਾਬਾ ਤੂੰ ਉਹਨੂੰ ਲਿਆ ਵੇਖ ਕੇ, ਮੁੰਡਾ ਵੀ ਕਿੱਥੇ ਉਹ ਵੀ ਕਿੱਥੇ ਆ।
ਆਵੇ ਬਾਹਰ ਡਿਆ, ਤੈਨੂੰ ਮੈਂ ਦੱਸਣ ਤੇ ਡਿਆ ਮੈਂ, ਗੁਰਬਰ ਆਵੇ ਫਤਿਹ ਆਇਆ ਉਹਨਾਂ ਦਾ, ਉਹਦੇ ਨਾਲ ਡਿਆ ਖੇਡਣ।
ਹਾਏ ਹਾਏ ਜਾ ਉਹਨੂੰ ਆਵਾਜ਼ ਮਾਰ, ਮੈਂ ਅੰਦਰੇ ਚੱਲ ਚੱਲਣੀ ਫਿਰ ਮੈਥੋਂ ਬਹਿ ਨਹੀਂ ਹੁੰਦਾ ਇੱਥੇ।
ਚੱਲ ਲੰਮੀ ਪੈ ਜਾ, ਲੰਮੀ ਪੈ ਜਾ।
ਆਏ ਅੰਦਰੇ ਪੈ ਜਾਂਦੀ ਲੰਮੀ ਮੈਂ।
ਉਹ ਸੇਕਾ ਦੇਖ ਨਾ ਪਵੀਂ।
ਆਏ।
ਲਾਡੀ ਵੀ ਨਾ ਏਡਾ ਸ਼ਦਾਈ ਉਹ ਨਿਕਲਿਆ। ਦੱਸ ਤੈਨੂੰ ਤੇ ਮੈਂ ਆਖਿਆ ਵੀ ਮਾੜਾ ਮੋਟਾ ਹੀ ਕਰੀ, ਸ਼ਦਾਈਆ ਤੂੰ ਇੰਨਾ ਮਾਰਨਾ ਸੀ। ਉਹੋ ਗੱਲ। ਸੁੱਖ ਨਹੀਂ ਸੁੱਖ ਇਹ ਖੜਿਆ ਕਿੱਥੇ ਦੜ ਗਈ ਇਹ ਤਾਂ ਨਹੀਂ ਹੁਣ ਨਿਕਲਣ ਦੀ ਹੋਣੀ ਵੀ ਖਰੇ ਡੈਡੀ ਹੁਣ ਮੈਨੂੰ ਲੈਣ ਆ ਗਿਆ। ਨਹੀਂ ਉਹ ਚੱਲ ਗਿਆ ਵਾ ਬਾਬਾ, ਆ ਜਾ ਹੁਣ ਤੂੰ। ਕਿਤੇ ਬਾਬੇ ਦਾ ਕਰਕੇ ਨਾ ਕਿਤੇ ਦੜੀ ਰਵੇਂ ਵੀ ਬਾਬੇ ਨੇ ਖਰੇ ਮੈਨੂੰ ਹੁਣ ਫੜਨਾ ਵਾ। ਤੇਰੇ ਭੂਤ ਨਹੀਂ ਗਏ ਹੁਣ ਕੱਢਣੇ, ਚੱਲ ਗਿਆ ਵਾ ਉਹ, ਆ ਜਾ। ਮੰਮੀ ਦੇ ਕਢਾਤੇ ਆ ਤੇਰੀ ਦੇ। ਸੁੱਖ ਤੂੰ ਇੱਥੇ ਬੈਠੀ ਆ ਤੇ ਮੈਂ ਇੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ ਆਵਾਜ਼ ਹੀ ਨਹੀਂ ਸੁਣੀ ਪੁੱਤ ਕੋਈ।
ਤੇ ਹੋਰ ਕਿੱਥੇ ਜਾਣਾ ਡੈਡੀ ਜੀ ਮੈਂ?
ਮਹਾਂ ਕਿਤੇ ਮੈਂ ਪੌੜੀਆਂ ਚੜ੍ਹ ਕੇ ਆਇਆ, ਲੱਤ ਮੇਰੀ ਦੁਖਣ ਡਈ, ਮੇਰੇ ਕੋਲ ਚੜਿਆ ਨਹੀਂ ਜਾਣ ਡਿਆ।
ਤੇ ਤੁਸੀਂ ਵੀ ਡੈਡੀ ਇਲਾਜ ਕਰਾ ਲੈਣਾ ਸੀ ਬਾਬੇ ਕੋਲ ਆਪਣਾ, ਲੱਤ ਦੁਖਦੀ ਤੇ ਘਰ ਆਇਆ ਤੇ ਹੈਗਾ ਸੀ ਬਾਬਾ।
ਉਹ ਚੱਲ ਮੈਂ ਕਿਹਾ ਮੈਂ ਮੁੜ ਕੇ ਕਰਾ ਲੂੰਗਾ। ਤੇ ਉਹ ਮੰਮੀ ਆਪਣੀ ਨੂੰ ਨਾ ਜਰਾ ਸੇਕ ਸੂਕ ਦੇ ਦੇ, ਉਹ ਆਖਣ ਡਈ ਆ ਵੀ ਮੇਰੇ ਅੰਗ ਪੈਰ ਬਹੁਤ ਦੁਖਣ ਡਏ ਆ, ਏਦਾਂ ਕਰਕੇ ਫੜਿਆ ਉਹਨੇ ਲੱਕ ਵੀ।
ਅੱਛਾ।
ਤੇ ਚੱਲ ਇਹ ਆ ਵੀ ਨਿਕਲ ਗਏ ਭੂਤ, ਚੰਗਾ ਹੋ ਗਿਆ।
ਹੂੰ ਸਹੀ ਗੱਲ ਡੈਡੀ ਜੀ।
ਆਹ ਤੇ ਤੂੰ ਤੇ ਐਨੂੰ ਆ ਗਈ, ਮੈਂ ਤੇ ਸਗੋਂ ਤੇਰਾ ਵੀ ਮੈਂ ਕਿਹਾ ਚੱਲ ਬ- ਬਾਬਾ ਜੀ ਉਹਦਾ ਵੀ ਵੇਖਿਓ ਹੱਥ, ਤੇ ਤੂੰ ਤੇ ਚੜ੍ਹ ਕੇ ਭੱਜ ਕੇ ਐਨੂੰ ਆ ਗਈ, ਤੇ ਮੈਂ ਤਾਂ ਤੈਨੂੰ ਵੇਖਣ ਚੜਿਆ, ਮੈਂ ਕਿਹਾ ਬਾਜ ਮਾਰਾਂ ਵੀ ਇਹ ਨਾ ਕੁੜੀ ਕਿਤੇ ਡਰ ਕੇ ਨੁਕਰੇ ਲੱਗੀ ਹੋਵੇ।
ਜਦੋਂ ਡੈਡੀ ਜੀ ਲੋਕਾਂ ਨਾਲ ਬੀਤਦੀ ਆ ਨਾ, ਉਦੋਂ ਆਪਾਂ ਸਮਝਦੇ ਆ ਹਾਸਾ, ਜਦੋਂ ਆਪਣੇ ਨਾਲ ਬੀਤਦੀ ਹੈ ਨਾ, ਫਿਰ ਸਾਨੂੰ ਦੁੱਖ ਲੱਗਦਾ ਵੀ ਇਹ ਸਾਡੇ ਨਾਲ ਕਿਉਂ ਹੋਈ। ਜਦੋਂ ਕਿਸੇ ਨਾਲ ਹੋਣ ਡਈ ਉਦੋਂ ਤੇ ਆਪਾਂ ਬੜਾ ਹੱਸਣ ਡਏ ਸੀ।
ਨਹੀਂ ਨਹੀਂ, ਕੀ ਦੁੱਖ ਲੱਗਾ ਕੀ ਆਪਣਾ ਇਹ ਕੀ ਮੈਨੂੰ ਸਮਝ ਨਹੀਂ ਲੱਗੀ ਤੇਰੀ ਗੱਲ ਦੀ।
ਕੋਈ ਨੀ ਡੈਡੀ ਜੀ, ਤੁਹਾਨੂੰ ਲੱਗਣੀ ਵੀ ਨਹੀਂ ਆ।
ਕਿਉਂ, ਕੀ ਹੋਇਆ?
ਕੁਛ ਨੀ। ਤੇ ਬਾਬਾ ਚਲ ਗਿਆ ਲਾਡੀ ਬਾਬਾ?
ਤੈਨੂੰ ਕਿੱਦਾਂ ਪਤਾ ਲਾਡੀ ਬਾਬਾ?
ਮੈਨੂੰ ਭਲਾ ਪਤਾ ਨਹੀਂ ਡੈਡੀ ਜੀ, ਜੋ ਤੁਸੀਂ ਚਾਲਾਂ ਚੱਲਣ ਡੇ ਜੇ ਹੈ ਤਾਂ ਤੁਸੀਂ ਮੇਰੇ ਪਿਓਾਂ ਸਮਾਨ, ਕਹਿਣ ਨੂੰ ਜੀ ਨਹੀਂ ਕਰਦਾ, ਪਰ ਡੈਡੀ ਜੀ ਬਹੁਤ ਵਧੀਆ ਕੰਮ ਕੀਤਾ ਤੁਸੀਂ ਅੱਜ।
ਨਹੀਂ ਨਹੀਂ, ਮੈਂ ਕੀਤਾ ਕੀ ਮੈਨੂੰ ਪਤਾ ਲੱਗੇ ਨਾ। ਉਹਨੇ ਇਹ ਕੰਮ ਸਿੱਖੇ ਆ ਤੇ ਹੁਣ ਹੋਰ ਕੋਈ ਲੱਭਦਾ ਨਹੀਂ ਸੀ।
ਠੀਕ ਆ ਡੈਡੀ ਜੀ, ਅੱਗੇ ਤੇ ਮੈਂ ਕਦੀ ਸੁਣਿਆ ਨਹੀਂ ਵੀ ਉਹਨੇ ਆਹ ਕੰਮ ਸਿੱਖੇ ਆ, ਅੱਜ ਹੀ ਪਤਾ ਲੱਗ। ਮੈਂ ਉੱਪਰ ਸਾਰਾ ਕੁਝ ਸੁਣ ਲਿਆ ਸੀ, ਤੁਹਾਨੂੰ ਹੱਸਦਿਆਂ ਵੀ ਉਹਦੇ ਨਾਲ ਵੇਖ ਲਿਆ ਸੀ।
ਉਹਨੇ ਇਹ ਸੁਣ ਮੇਰੀ ਗੱਲ, ਇਹ ਇਹਦੇ ਸਿਲੇ ਕਰਨੇ ਪੈਂਦੇ ਆ, ਐਵੇਂ ਨਹੀਂ ਗੱਲਾਂ ਹੁੰਦੀਆਂ। ਇਹ ਤਾਂ ਨਹੀਂ ਤੇ ਮਗਰ ਪੈ ਜਾਂਦੇ ਹੁੰਦੇ ਉਹਨਾਂ ਚੀਜ਼ਾਂ, ਜਿਹਨੇ ਬੰਦੇ ਨੇ ਸਿਲਾ ਨਹੀਂ ਕੀਤਾ ਤੇ ਆਣ ਕੇ ਹੱਥ ਪਾ ਲੇ ਨਾ, ਇਹ ਚੀਜ਼ਾਂ ਉਹਦੇ ਮਗਰ ਲੱਗ ਜਾਂਦੀਆਂ ਹੁੰਦੀਆਂ ਵਾ।
ਉਹਦਾ ਡੈਡੀ ਜੀ ਮੈਂ ਜੇ ਕਹਿੰਨੀ ਆ ਨਾ ਭੂਤ, ਉਹ ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਹੋਣੇ ਆ।
ਕਿ ਉਹ ਕਿੱਦਾਂ ਲੱਖ ਗੁਣਾ ਚੰਗੇ?
ਤੁਸੀਂ ਤੇ ਆਪਣੀ ਜਨਾਨੀ ਉਹਦੇ ਕੋਲੋਂ ਕਟਾ ਛੜੀ, ਅਗਲਾ ਘਰ ਜਾ ਕੇ ਹੱਸਦਾ ਨਹੀਂ ਹੋਊਗਾ, ਕੀ ਉਹ ਗੱਲਾਂ ਕਰਦਾ ਹੋਊਗਾ, ਕਿਹੜੇ ਉਹਨੇ ਸਿਲੇ ਕੱਟੇ? ਮੈਂ ਤੇ ਅੱਜ ਤੱਕ ਸੁਣਿਆ ਨਹੀਂ ਉਹਨੇ ਸਿਲੇ ਕੱਟੇ, ਆ ਪੈਲੀਆਂ ਹੀ ਵਾਹੁੰਦਾ ਵੇਖਿਆ ਉਹਨੂੰ ਮੈਂ।
ਓਏ ਉਹ ਦੱਸ, ਉਹਨੇ ਦੱਸ ਕੇ ਸਿਲੇ ਕੱਟਣੇ ਆ।
ਤੇ ਫਿਰ ਉਹਨੂੰ ਦੱਸ ਦਿੰਦਾ ਵੀ ਮੈਂ ਲਾਡੀ ਆ, ਉਹਨੂੰ ਇਹੋ ਜਿਹਾ ਭੇਸ ਬਦਲ ਕੇ ਆਉਣ ਦੀ ਕੀ ਲੋੜ ਸੀ?
ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਭੇਸ ਬਦਲ ਕੇ ਨਹੀਂ ਆਇਆ, ਉਹ ਆਪਣੇ ਰੰਗ 'ਚ ਆਇਆ ਵਾ। ਹੁਣ ਮੰਨ ਲਾ ਕੋਈ ਥਾਣੇਦਾਰ ਉਹ ਵਰਦੀ ਪਾਈ ਹੋਊ ਤੇ ਪਤਾ ਲੱਗੂ ਵੀ ਹਾਂ ਇਹ ਥਾਣੇਦਾਰ ਆ। ਉਹਨੇ ਸਿਵਲ ਵਰਦੀ 'ਚ ਹੋਊਗਾ ਤੇ ਉਹਨੂੰ ਉਤਰਾ ਆਮ ਹੀ ਬੰਦਾ ਸਾਡੇ ਵਰਗਾ ਹੀ ਲੱਗਣਾ। ਇਸ ਕਰਕੇ ਉਹ ਆਪਣੇ ਭੇਸ ਦੇ ਵਿੱਚ ਆਇਆ ਤੇ ਤਾਂ ਹੀ ਫਿਰ ਉਹਨੂੰ ਬਾਬਾ ਆਖਣਾ ਪਿਆ ਸਾਨੂੰ।
ਫਿਰ ਤੁਸੀਂ ਕਿਉਂ ਨੀ ਇਲਾਜ ਕਰਾਇਆ?
ਉਦਾਂ ਉਹਦਾ ਤੇ ਫਿਰ ਉਹਨੂੰ ਹੀ ਲਾਡੀ ਕਹਿਣਾ ਸੀ।
ਤੁਸੀਂ ਨੀ ਇਲਾਜ ਕਰਾਇਆ? ਤੁਹਾਨੂੰ ਵੀ ਸੁਪਨੇ ਚ ਉਹਨਾਂ ਨੇ ਬੜਾ ਢਾਇਆ ਸੀ ਭੂਤਾਂ ਨੇ।
ਮੈਨੂੰ ਕੋਈ ਗੱਲ ਨਹੀਂ ਇਹੋ ਜਿਹੀ ਪੁੱਤ, ਮੈਂ ਤੈਨੂੰ ਇੱਕੋ ਗੱਲ ਦੱਸਾਂ, ਇਹੋ ਜਿਹੀਆਂ ਗੱਲਾਂ ਕੋਈ ਨਹੀਂਓ ਦੁਨੀਆ ਦੇ ਉੱਤੇ ਹੈਗੀਆਂ। ਤੇ ਤੁਸੀਂ ਰੌਲਾ ਪਾਇਆ ਸੀ ਵੀ ਭੂਤ ਵਾ, ਉਹ ਵਾ, ਜੇ ਆ, ਜੇ ਆਪਾਂ ਰੱਬ ਰੱਬ ਕਰੀਏ, ਪਾਠ ਕਰੀਏ, ਮੈਂ ਮੰਨਦਾ ਵਾਂ ਪੁੱਤ ਅਵਗਤ ਰੂਹਾਂ ਇਹ ਤੁਰੀਆਂ ਫਿਰਦੀਆਂ ਹੁੰਦੀਆਂ, ਕਿਉਂਕਿ ਇਹਨਾਂ ਦੀ ਗਤੀ ਨਹੀਂ ਹੁੰਦੀ। ਜਿਹੜਾ ਅਵਗਤ ਇਦਾਂ ਚੀਜ਼ ਮ- ਚਲੀ ਜਾਣੀ ਨਾ ਦੁਨੀਆ ਤੋਂ, ਗਾੜੀ ਜਗ੍ਹਾ ਨਹੀਂ ਮਿਲਦੀ। ਇਸ ਕਰਕੇ ਇਹ ਆ ਵੀ ਇਹ ਗੱਲਾਂ ਰੂਹਾਂ ਉਤਰਾ ਝਾਕੇ ਪੈਂਦੇ ਹੁੰਦੇ ਆ। ਕਿਤੇ ਮੜੀਆਂ ਲਾਗੋਂ ਜਾਂ ਲੰਘੀਏ ਨਾ, ਆਪਣੇ ਪਿੰਡ ਦੀਆਂ ਮੜੀਆਂ ਲਾਗੋਂ ਨਹੀਂ ਜਾਈਏ, ਤੇ ਜਦੋਂ ਕਿਸੇ ਦੇ ਮਗਰ ਗਏ ਹੋਈਏ ਨਾ, ਉਦੋਂ ਆਣ ਕੇ ਚੇਤਾ ਆ ਜਾਂਦਾ ਇਹਦਾ ਫਲਾਣੇ ਦਾ ਸ਼ਿਕਾਰ ਇੱਥੇ ਕੀਤਾ ਸੀ, ਢੀਂਗੜੇ ਦਾ ਇੱਥੇ ਕੀਤਾ ਸੀ। ਉਹ ਗੱਲ ਸੀਨ ਆਈ ਜਾਂਦਾ ਗਾੜੀ, ਆਪਣੇ ਮਨ ਨਾਲ ਬੰਦਾ ਆਪੇ ਡਰੀ ਜਾਂਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈ,
ਉਦੋਂ ਡੈਡੀ ਜੀ ਵੇਲੇ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ, ਤੁਹਾਨੂੰ ਮਾਸਾ ਫੀਲ ਨਹੀਂ ਹੁੰਦਾ ਇੰਨੀਆਂ ਝੂਠੀਆਂ ਜਿਹੀਆਂ ਕਹਾਣੀਆਂ ਸੁਣਾਉਣ ਡੇ ਹਨਾ, ਦੂਜੇ ਬੰਦੇ ਨੂੰ ਸੱਚ ਹੋਏ ਤਾਂ ਵੀ ਆਪਾਂ ਉਹਨੂੰ ਝੂਠ ਜਿਹਾ ਬੋਲੀ ਜਾਣਾ, ਤੇ ਕਿੱਦਾਂ ਹੁੰਦਾ ਹਨਾ, ਤੁਹਾਨੂੰ ਤੇ ਮਾਸਾ ਨੀ ਫੀਲ ਹੋਣ ਡਿਆ ਹੁਣ।
ਇਹੋ ਜਿਹੀ ਤੇ ਕੋਈ ਗੱਲ ਵੀ ਨਹੀਂ ਗੀ।
ਚੱਲ ਇਹ ਆ ਵੀ ਹੁਣ ਡਰ ਤੇ ਤੁਹਾਡਾ ਮੁੱਕ ਗਿਆ ਨਾ।
ਡੈਡੀ ਜੀ ਓਦਾਂ ਮੈਂ ਤੁਹਾਨੂੰ ਸਿੱਧਾ ਪੱਧਰਾ ਬੰਦਾ ਸਮਝਦੀ ਸੀ, ਪਰ ਜਿੰਨੇ ਚਾਲਬਾਜ਼ ਤੁਸੀਂ ਜੇ ਨਾ ਉਹਨਾਂ ਮੈਨੂੰ।
ਤੇ ਅਸੀਂ ਹੈ ਹੀ ਸਿੱਧੇ ਪੱਧਰੇ ਆ। ਮੈਂ ਕੀ ਚਾਲਾਂ ਖੇਡੀ ਆ? ਮੈਂ ਕੋਈ ਜਾਇਦਾਦ ਲਿਖਾ ਲਈ ਆ? ਮੈਂ ਕੋਈ ਗੱਲ ਕੀਤੀ ਆ? ਮੈਂ ਸਿਰਫ ਤੁਹਾਡੇ ਮਨ ਦਾ ਵਹਿਮ ਕੱਢਣ ਵਾਸਤੇ ਆਪਾਂ ਕੀਤਾ ਏ।
ਕੋਈ ਨਹੀਂ, ਤੁਹਾਨੂੰ ਵੀ ਫਿਰ ਪਤਾ ਲੱਗ ਜੂਗਾ ਉਹਨਾਂ ਦਾ ਵਹਿਮ ਆ ਕੇ ਕੀ ਆ।
ਚੱਲ ਆ ਜਾ, ਆ ਫਿਰ ਥੱਲੇ ਚੱਲ ਆ ਆ ਹੁਣ ਨਾ ਡਰੀ ਕਿਤੇ, ਹੁਣ ਨਾ ਐਵੇਂ ਰੌਲਾ ਪਾਇਓ, ਆਪਣੇ ਘਰ ਨੂੰ ਐਵੇਂ ਪਖੰਡ ਨਾ ਬਣਾ ਛੱਡਿਓ ਕਿਤੇ ਹੁਣ।
ਕੋਈ ਨਹੀਂ, ਸਭ ਤੋਂ ਵੱਧ ਪਖੰਡ ਤੇ ਡੈਡੀ ਜੀ ਤੁਸੀਂ ਬਣਾਤਾ। ਅਗਲੇ ਨੇ ਕਿੱਥੇ ਕਿੱਥੇ ਨਹੀਂ ਗੱਲ ਕਰਨੀ ਉਹਨੇ।
ਇਹ ਸ਼ੁਰੂ ਕਿਤੇ ਨਹੀਂ ਕਰਦਾ ਉਹ ਗੱਲ, ਤੂੰ ਨਾ ਫਿਕਰ ਕਰ ਇਸ ਗੱਲ ਦਾ, ਕਿਤੇ ਨਹੀਂ ਗੱਲ ਹੁੰਦੀ।
ਚਲੋ ਕੋਈ ਨਹੀਂ, ਤੁਹਾਡੀ ਜਨਾਨੀ
ਪਰ ਹੁਣ ਤੂੰ ਨਾ ਡਰੀ ਕਿਤੇ, ਕੋਈ ਗੱਲ ਨਹੀਂ ਹੈਗੀ ਚੰਗਾ।
ਤੁਹਾਡੀ ਜਨਾਨੀ ਤੁਸੀਂ ਮਰਾਤੀਆਂ ਬਗਾਨਾ ਬੰਦਾ ਸੱਦ ਕੇ, ਮੈਨੂੰ ਕੀ।
ਕੋਈ ਗੱਲ ਨਹੀਂ, ਉਹ ਵੀ ਸਾਡਾ ਭਤੀਆ ਹੀ ਆ, ਪੋਤੀ ਆ ਸਾਡਾ। ਆ ਜਾ ਤੂੰ।
ਪੁੱਤ ਕੋਲੋਂ ਫਿਰ ਆਪ ਵੀ ਖਾ ਲੈਣੀਆਂ ਸੀ ਦੋ ਚਾਰ ਕੇ ਪੁੱਤ ਹੀ ਤੇ। ਲੈ ਵੀ ਬੁੱਢੇ ਨੇ ਪੈਰਾਂ ਤੇ ਪਾਣੀ ਪੈਣ ਨਹੀਂ ਦਿੱਤਾ ਵੀ ਮੈਂ ਗਲਤ ਹਾਂ। ਕਹਾਣੀਆਂ ਜੀਆਂ ਸੁਣਾ ਸੁਣੂ ਕੇ ਤੇ ਚੱਲ ਗਿਆ ਸੱਚਾ ਹੋ ਕੇ। ਇਹੋ ਜਿਹੀਆਂ ਮਿੱਠੀਆਂ ਚੋਪੜੀਆਂ ਗੱਲਾਂ ਮਨਪ੍ਰੀਤ ਨਾਲ ਕਰਦਾ ਰਹਿੰਦਾ ਹੁੰਦਾ ਸੀ ਤੇ ਉਹਨੂੰ ਲੱਗਦਾ ਹੁੰਦਾ ਸੀ ਸੱਚਾ ਹੀ ਬੜਾ ਵਾ ਇਹ। ਉਹਨੂੰ ਵੀ ਸ਼ੈਤਾਨ ਬਣਾ ਕੇ ਰੱਖਿਆ ਸੀ ਇਹਨੇ ਏਦਾਂ ਹੀ।
ਜਿੱਥੇ ਜਾਈਏ ਘੰਟਾ ਦੋ ਘੰਟਾ ਲੱਗ ਹੀ ਜਾਂਦਾ। ਚਾਚੇ ਘਰ ਵੀ ਦੋ ਘੰਟੇ ਲੱਗ ਹੀ ਗਏ। ਗੱਲਾਂ ਬਾਤਾਂ ਨਹੀਂ ਮੁੱਕਦੀਆਂ ਚਾਚੇ ਦੀਆਂ ਤੇ। ਲੈ ਸਮਰੀਤ ਦਾ ਟਾਈਮ ਹੀ ਹੋ ਗਿਆ ਜੀ, ਪੰਜ ਕੁ ਮਿੰਟ ਰਹਿੰਦੇ ਆ, ਫਿਰ ਮੈਂ ਘਰੋਂ ਆਉਣਾ ਵਾ ਤੇ ਹੁਣ ਮੈਂ ਲੈ ਹੀ ਜਾਂਦਾ ਵਾ। ਬੱਸ ਦਿਖਣ ਤੇ ਡਈ ਨਹੀਂ ਅਜੇ। ਚੱਲ ਮੈਂ ਨਿੰਬੂਆਂ 'ਚ ਵੇਖਣਾ ਕੋਈ। ਮੀਂਹ ਬੜਾ ਪੈਣ ਡਿਆ, ਘਾਹ ਬੜਾ ਹੋਇਆ, ਰੂਟਾਵੀਟਰ ਫੇਰਨਾ ਅੱਜ। ਚੱਲ ਵੇਖਣਾ ਵਾ ਭਲਾ ਕਿੱਦਾਂ ਦਾ, ਪੈਰ ਖੁੱਭਦੇ ਕਿ ਨਹੀਂ ਖੁੱਭਦੇ, ਕਿ ਹੱਥ ਨਾ ਵਢਾਈਏ। ਪੈਰ ਤੇ ਖੁੱਭਦੇ ਆ ਤੇ ਨਾ।
ਬਾਏ। ਆਈ ਮੰਮਾ, ਮੰਮਾ, ਆਈ ਮੰਮਾ, ਮੈਨੂੰ ਮੰਮਾ ਦੀ ਬੜੀ ਯਾਦ ਆਉਂਦੀ ਆ। ਸਕੂਲੇ ਵੀ ਆਈ ਜਾਂਦੀ ਸੀ। ਪਾਪਾ। ਹਮ।
ਕੀ ਗੱਲ ਹੋਈ ਮੇਰੀ ਧੀ ਨੂੰ?
ਮੰਮਾ, ਤੁਸੀਂ ਮੈਨੂੰ ਦੇਖਦੇ ਕਾਹਤੋਂ ਨਹੀਂ ਆ? ਮੈਨੂੰ ਤਾਂ ਫੀਲ ਵੀ ਹੋਣ ਡਿਆ ਤੁਸੀਂ ਮੇਰੇ ਇੱਥੇ ਹੱਥ ਲਾਇਆ।
ਪੁੱਤ, ਮੈਂ ਹਮੇਸ਼ਾ ਤੇਰੇ ਨਾਲ ਵਾਂ, ਤੇਰੀ ਮਾਂ ਵਾਂ, ਤੇਰੇ ਅੰਦਰ ਵੱਸਦੀ ਆ। ਇੱਕ ਸਿਰਫ ਤੂੰ ਹੀ ਤੇ ਆ ਜਿਹਦੇ ਦਿਲ ਦੇ ਵਿੱਚ ਮੈਂ ਜੀਨੀ ਆ ਤੇ ਜਿਹਦੇ ਕਰਕੇ ਮੇਰੀ ਰੂਹ ਤੜਫਦੀ ਫਿਰਦੀ ਆ। ਤੇਰਾ ਦੁੱਖ ਨਹੀਂ ਮੇਰੇ ਕੋਲ ਸਹਾਰ ਹੁੰਦਾ ਧੀਏ। ਉੱਠ ਮੇਰਾ ਪੁੱਤ।
ਡਿੱਗ ਕਿੱਦਾਂ ਗਿਆ ਸੀ?
ਉਹ ਨਾ ਮੈਂ ਆਪਣੇ ਫਰੈਂਡ ਨੂੰ ਬਾਏ ਕਰਨ ਡਈ ਸੀ ਤੇ ਨਾ ਬੈਗ ਇੱਕ ਪਾਸੇ ਪੈ ਤੇ ਇੱਧਰ ਹੋ ਗਿਆ ਤੇ ਮੈਂ ਥੱਲੇ ਡਿੱਗ ਗਈ।
ਪੁੱਤ ਆਪਣਾ ਧਿਆਨ ਤੂੰ ਖੁਦ ਹੀ ਰੱਖਣਾ ਵਾ, ਹੁਣ ਕਿਹੜੀ ਤੇਰੀ ਮੰਮਾ ਵਾ ਜਿਹਨੇ ਤੇਰਾ ਧਿਆਨ ਰੱਖਣਾ ਵਾ? ਹੈਂ?
ਠੀਕ ਆ।
ਮੇਰੀ ਧੀ, ਮੈਨੂੰ ਇੰਨਾ ਨਾ ਯਾਦ ਕਰਿਆ ਕਰ। ਰਾਤੀ ਵੀ ਤੂੰ ਰੋਨੀ ਸੀ, ਸਾਰੀ ਰਾਤ ਤੂੰ ਰੋਂਦੀ ਰਹੀ, ਰੋ ਰੋ ਕੇ ਸੌਂ ਗਈ। ਤੈਨੂੰ ਪਤਾ ਤੇਰੀ ਅੱਖ ਦੇ ਵਿੱਚ ਇੱਕ ਅੱਥਰੂ ਤੇਰੀ ਮਾਂ ਬਰਦਾਸ਼ਤ ਨਹੀਂ ਕਰਦੀ।
ਪਰ ਮੰਮਾ, ਤੁਸੀਂ ਮੈਨੂੰ ਛੱਡ ਕੇ ਕਾਹਤੋਂ ਗਏ? ਤੁਸੀਂ ਫਿਰ ਤੋਂ ਘਰ ਆ ਜਾਓ। ਹਾਂ।
ਪੁੱਤ ਉਹ ਤੇ ਜੋ ਰੱਬ ਨੂੰ ਮਨਜ਼ੂਰ ਉਹ ਹੋ ਗਿਆ। ਧੀਏ, ਜਿੰਨੀ ਮਰਜ਼ੀ ਤੂੰ ਕਰਮਾਂ ਵਾਲੀ ਆ, ਪਰ ਤੂੰ ਕਰਮਾਂ ਮਾੜੀ ਆ।
ਪਰ
ਜਿਹਦਾ ਮਾਂ ਪਿਓ ਹੈ ਦੁਨੀਆ ਤੋਂ ਚਲ ਜੇ ਨਾ, ਉਹ ਬੱਚਿਆਂ ਦੇ ਕਰਮ ਚੰਗੇ ਨਹੀਂ ਹੁੰਦੇ।
ਪਰ ਪਰ ਮੰਮਾ, ਮੈਨੂੰ ਤਾਂ ਤੁਹਾਡੇ ਸਕੂਲੇ ਵੀ ਬੜੀ ਯਾਦ ਆਈ ਸੀ, ਹੁਣ ਵੀ ਆਉਣ ਡਈ, ਪਰ ਤੁਸੀਂ ਮੈਨੂੰ ਦੇਖਦੇ ਹੀ ਨਹੀਂ ਪਏ।
ਚੱਲ ਕੋਈ ਨਹੀਂ ਮੇਰੀ ਧੀ, ਤੂੰ ਬਸ ਆਪਣਾ ਪੜ੍ਹਾਈ ਦੇ ਵਿੱਚ ਧਿਆਨ ਲਾਇਆ ਕਰ, ਆਪਣੇ ਪਾਪਾ ਦਾ ਖਿਆਲ ਰੱਖਿਆ ਕਰ।
ਠੀਕ ਆ।
ਠੀਕ ਆ? ਤੇ ਏਦਾਂ ਡਿੱਗਣਾ ਨਹੀਂ ਆ।
ਫਿਰ ਤੁਸੀਂ ਵੀ ਮੇਰੇ ਨਾਲ ਚੱਲ ਜਾਓ ਘਰੇ।
ਪੁੱਤ ਮੈਂ ਹੈਗੀ ਤੇ ਤੇਰੇ ਆਸੇ ਪਾਸੇ ਹੀ ਆ, ਪਰ ਇਹ ਵੀ ਹੁਣ ਮੈਂ ਕੀ ਕਰਾਂ।
ਮੰਮਾ, ਆ ਜਾਓ ਮੇਰੇ ਨਾਲ, ਆਉਣ ਡੇ ਆ ਨਾ ਤੁਸੀਂ।
ਓ ਪੁੱਤ, ਕਿੰਨੇ ਗੱਲਾਂ ਕਰਨ ਡਿਆ ਵਾ?
ਮੈਂ ਤਾਂ ਆਪਣੀ ਮੰਮਾ ਨਾਲ ਗੱਲਾਂ ਕਰਨ ਡਈ ਆ।
ਮੰਮਾ ਕਿੱਥੇ ਆ?
ਮੰਮਾ ਉਹ ਕੋ ਇੱਥੇ ਹੈਗੇ, ਮੈਨੂੰ ਵੀ ਨਹੀਂ ਦਿਖਣ ਡੇ, ਪਰ ਮੈਨੂੰ ਫੀਲ ਹੁੰਦਾ ਉਹਨਾਂ ਨੇ ਪਹਿਲਾਂ ਮੇਰੇ ਇੱਥੇ ਹੱਥ ਲਾਇਆ ਸੀਗਾ, ਫਿਰ ਇੱਥੇ ਵੀ ਹੱਥ ਲਾਇਆ ਸੀ।
ਪੁੱਤ, ਮੰਮਾ ਨਹੀਂ ਆਉਣਾ ਨਾ, ਸੁਪਨੇ ਵਿੱਚ ਬਣੀ ਕਰ।
ਮੰਮਾ ਹੈਗੇ ਆ, ਮੰਮਾ ਨੇ ਤਾਂ ਮੈਨੂੰ ਉੱਥੋਂ ਵੀ ਉਠਾਇਆ, ਮੈਂ ਤਾਂ ਡਿੱਗ ਗਈ ਆ, ਵੇਖੋ ਮੇਰੇ ਸੱਟ ਵੀ ਲੱਗ ਗਈ।
ਡਿੱਗ ਪਈ?
ਹਾਂਜੀ।
ਲੈ ਪੁੱਤ, ਮੈਂ ਖਲੋਤਾ ਇੱਥੇ ਤੇ ਮੈਂ ਦੋ ਮਿੰਟ ਐਂ ਚਲ ਗਿਆ ਪੈਲੀ ਵੱਲ ਨੂੰ, ਮੈਂ ਕਿਹਾ ਪੰਜ ਮਿੰਟ ਹੈਗੇ ਆ, ਤੇ ਤੂੰ ਆਈ ਗਈ ਛੇਤੀ। ਪੁੱਤ, ਤੂੰ ਜੋ ਰਾਤ ਸੁਪਨਾ ਵੇਂਦੀ ਹੈ ਨਾ, ਤੂੰ ਉਹ ਫੀਲ ਕਰਦੀ ਹੈ। ਮੰਮਾ ਨੇ ਨਹੀਂ ਲੈ, ਮੰਮਾ ਨੇ ਕਿੱਥੋਂ ਆਉਣਾ ਪੁੱਤ, ਤੂੰ ਏਦਾਂ ਨਾ ਕਰਿਆ ਕਰ।
ਮੰਮਾ ਆ ਜਾਓ। ਮੰਮਾ ਹੈਗੇ ਆ, ਮੰਮਾ ਪਿੱਛੇ ਆਉਂਦੇ ਆ। ਤੁਹਾਨੂੰ ਮੈਨੂੰ ਵੀ ਨਹੀਂ ਦਿਖੇ, ਪਰ ਮੈਨੂੰ ਫੀਲ ਹੁੰਦਾ ਵਾ ਉਹਨਾਂ ਨੇ ਪਹਿਲਾਂ ਮੇਰੇ ਇੱਥੇ ਹੱਥ ਲਾਇਆ, ਫਿਰ ਇੱਥੇ ਵੀ ਲਾਇਆ ਸੀ, ਮੈਨੂੰ ਉੱਥੋਂ ਵੀ ਉਠਾਇਆ ਸੀ।
ਨਾ ਪੁੱਤ, ਸੋਚਿਆ ਕਰ ਏਦਾਂ, ਮੈਨੂੰ ਪਤਾ ਤੈਨੂੰ ਖਿਆਲ ਆਉਂਦੇ ਆ।
ਨਹੀਂ, ਸੱਚੀ।
ਚੱਲ ਠੀਕ ਆ। ਚੱਲ ਮੇਰਾ ਪੁੱਤ, ਦੌੜ ਕੇ ਨਾ ਘਰ ਨੂੰ ਜਾ, ਤੂੰ ਪਾਣੀ ਪੂਣੀ ਪੀ। ਸਾਰੇ ਕਹੀ ਜਾਂਦੇ, ਕੋਈ ਕਹੀ ਜਾਂਦਾ ਭੂਤ ਵਾ, ਸਮਰੀਤ ਕਹੀ ਜਾਂਦੀ ਮੰਮਾ ਮੇਰੀ ਲਾਗੇ ਆ। ਗੱਲ ਕੀ ਹੈ ਇਹ? ਮੈਨੂੰ ਕਿਉਂ ਨੀ ਫੀਲ ਹੁੰਦਾ ਨਾ ਭੂਤ ਦਿਖਦੇ ਆ? ਚਲੋ ਬਾਕੀ ਦੇ ਝੂਠ ਬੋਲਦੇ ਹੋਏ ਤੇ ਸਮਰੀਤ ਨੂੰ ਕਿੱਦਾਂ ਫੀਲ ਹੁੰਦਾ ਵਾ? ਉਹ ਕਹਿੰਦੀ ਮੰਮਾ ਮੇਰੇ ਨਾਲ ਵਾ, ਨਾ ਕੋਈ ਆਵਾਜ਼ ਸੁਣਦੀ ਆ ਨਾ ਦਿਖਦੀ ਆ।
ਇਹ ਕੀ ਕਾਰਨਾਮਾ ਹੈ ਰੱਬ ਦਾ? ਰੱਬਾ, ਤੇਰੇ ਆਸਰੇ ਹੀ ਆ।